ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ J•S Dairy Farm Allowal ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗਹਿਲਾਂ, ਜ਼ਿਲ੍ਹਾ ਸੰਗਰੂਰ, ਨੇੜੇ ਭਵਾਨੀਗੜ੍ਹ ਕਾਕੜਾ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਛੇ ਦੰਦ ਝੋਟੀ, ਦੂਜਾ ਸੂਆ ਨਵਾਬ ਬੁੱਲ ਦੀ। ਬਾਕੀ ਇਹਨਾਂ ਦੇ ਓਨਰ ਨਾਲ ਆਪਾਂ ਕਰਾਉਣਾ ਤੁਹਾਡੀ ਗੱਲਬਾਤ, ਬਾਕੀ ਡਿਟੇਲ ਇਹਨਾਂ ਤੋਂ, ਵੀਰੇ ਉਹਨਾਂ ਤੋਂ ਪੁੱਛਦੇ ਹਾਂ। ਹਾਂਜੀ ਵੀਰੇ, ਕਿਹੜਾ ਪਿੰਡ ਹੈ ਜੀ?
ਗਹਿਲਾਂ ਜੀ।
ਕੀ ਨਾਮ ਹੈ ਵੀਰ ਜੀ?
ਦਰਸ਼ਨ ਸਿੰਘ ਹੈ ਜੀ।
ਇਹ ਝੋਟੀ ਦੀ ਡਿਟੇਲ ਦੱਸੋ ਜੀ, ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਸੂ ਜੀ ਹੁਣ।
ਕਿਹੜੇ ਬੁੱਲ ਦੀ ਹੈ ਜੀ?
ਇਹ ਨਵਾਬ ਬੁੱਲ ਦੀ ਆ ਜੀ।
ਠੀਕ ਹੈ ਜੀ। ਤੇ ਗੱਭਣ ਕਿਹੜੇ ਤੋਂ ਹੈ ਜੀ?
ਇਹ ਗੱਭਣ ਹੈਗੀ ਆ ਜੀ ਬਤਾਬ ਤੋਂ ਜੀ, ਉਹਨਾਂ ਦੀ ਜੀ, HSB ਵਾਲਿਆਂ ਦਾ ਜੀ।
ਅੱਛਾ ਜੀ। ਪਿਛਲੇ ਸੂਏ ਦਾ ਦੁੱਧ ਕੋਈ ਹੈਗਾ ਤੁਹਾਡੇ ਕੋਲ ਮਾੜਾ ਮੋਟਾ ਰਿਕਾਰਡ ਜਾਂ ਕਿੰਨਾ ਦੁੱਧ ਸੀ?
ਇਹਨੇ ਦੁੱਧ 12 ਲੀਟਰ ਕੱਢਿਆ ਜੀ ਭਲੂਣ ਨੇ।
ਠੀਕ ਹੈ ਵੀਰੇ, thank you ਜੀ।
ਉਹ ਵੀ ਕਰਾ ਦੇ ਚੈੱਕ।
ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਬਾਪੂ ਜੀ?
ਗੁਰਜੰਟ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਗਹਿਲਾਂ ਜੀ।
ਠੀਕ ਹੈ ਜੀ। ਇਹ ਮੇਲਿਆਂ ਤੋਂ ਇਨਾਮ ਜਿੱਤੇ ਹੋਏ ਨੇ ਸਾਰੇ ਮੱਝਾਂ ਨੇ ਜੀ?
ਮੇਲਿਆਂ ਤੋਂ ਜੀ।
ਅੱਛਾ, ਕਿਹੜੇ ਕਿਹੜੇ ਮੇਲੇ ਜੀ?
ਮੁਕਤਸਰ ਤੀ ਜੀ ਇੱਕ।
ਠੀਕ ਹੈ ਜੀ।
ਬਠਿੰਡਾ ਜੀ।
ਠੀਕ ਹੈ ਜੀ।
ਪਟਿਆਲੇ ਜੀ।
ਠੀਕ ਹੈ ਜੀ।
ਹਾਂ, ਅੱਡੋ ਅੱਡ ਨੇ ਜੀ।
ਠੀਕ ਹੈ ਜੀ। ਇਹ ਕੌਣ ਨੇ ਆਪਣੇ?
ਇਹ ਬੇਟਾ ਜੀ ਹਰਦੀਪ ਸਿੰਘ ਹੈ।
ਠੀਕ ਹੈ ਜੀ।
ਆਹ ਇੱਧਰ ਦਰਸ਼ਨ ਸਿੰਘ ਹੈ ਜੀ।
ਕਿੰਨਾ ਕੁ ਪੁਰਾਣਾ ਕੰਮ ਹੈ ਜੀ ਆਪਣਾ ਮੱਝਾਂ ਦਾ ਜੀ?
ਇਹ ਹੋ ਗਏ ਜੀ 30-35 ਸਾਲ।
ਠੀਕ ਹੈ ਜੀ। ਕਿੰਨੇ ਦਿਨ ਰਹਿ ਗਏ ਵੀਰ ਜੀ ਸੂਣ ਚ?
ਇਹ 30 ਤਰੀਕ ਨੂੰ ਦਿਨ ਪੂਰੇ ਨੇ ਜੀ।
ਠੀਕ ਹੈ ਵੀਰੇ। ਕਿੰਨੇ ਕੁ ਸਾਲ ਤੋਂ ਕੰਮ ਕਰਦੇ ਆਪਾਂ ਪਸ਼ੂਆਂ ਦਾ ਜੀ?
ਹੁਣ ਤਾਂ ਹੋਈ 30-35 ਸਾਲ ਹੋ ਗਏ ਜੀ।
ਅੱਛਾ, ਵਧੀਆ ਸੀਮਨ ਲਵਾਉਂਦੇ ਹੋ ਪਹਿਲਾਂ ਤੋਂ?
ਹਾਂ ਜੀ, ਹਾਂ, ਆਪਦੇ ਲਿਆ ਕੇ ਲਵਾਉਣੇ ਸੀ।
ਆ ਵੀਰੇ ਚਾਰ ਪੰਜ ਮੈਸਾਂ ਇਕੱਠੀਆਂ ਸੂ ਪਈਆਂ, ਤਾਂ ਕਰਕੇ ਵੇਚ ਰਹੇ ਨੇ ਵੀਰੇ ਹੋਣੀ। ਮੈਂਸ ਦੀ ਕੁਆਲਿਟੀ ਬੜੀ ਵਧੀਆ ਝੋਟੀ ਦੀ। ਆ ਬਾਕੀ ਪਸ਼ੂ ਵੀ ਦੇਖ ਲਓ ਤੁਸੀਂ, ਸਾਰੀਆਂ ਝੋਟੀਆਂ ਵਧੀਆ ਨੇ ਵੀਰ ਜੀ।
ਇਹ ਝੋਟੀ ਕਿਹੜੇ ਬੁੱਲ ਦੀ ਹੈ ਜੀ?
ਹੈ ਜੀ?
ਇਹ ਕਿਹੜੇ ਬੁੱਲ ਦੀ ਆ?
ਇਹਦਾ ਆਪਾਂ ਨੇ ਕੱਟੀ ਲੈਤੀ ਤੀ ਛੋਟੀ।
ਅੱਛਾ।
ਹਾਂ।
ਠੀਕ ਹੈ। ਉਹ ਪਰਲੀ?
ਇਹ ਮਗਰ ਆਈ ਤੀ ਮੈਂਸ ਦੇ ਜੀ।
ਮੈਂਸ ਕਿੱਥੋਂ ਲਈ ਤੀ?
ਇਹ ਮੈਂਸ ਅਸੀਂ ਲਏ ਤੇ ਹਿਸਾਰ ਤੋਂ ਜੀ।
ਹਿਸਾਰ।
ਸਰਸਾਣਾ ਗਾਉਂ ਤੋਂ ਲਏ ਤੇ ਜੀ, ਹਿਸਾਰ ਦੇ ਪਰਲੇ
ਹੁਣ ਕਿੰਨੇ ਮਹੀਨੇ ਹੋ ਗਏ ਇਹਨੂੰ? ਗੱਭਣ ਹੈ ਕਿ ਬਾਖੜੀ ਕੀ ਹੈ?
ਇਹ ਗੱਭਣ ਆ ਜੀ ਹੁਣ।
ਅੱਛਾ।
ਹਾਂ।
ਕਿੰਨਾ ਚਿਰ ਦੀ?
ਇਹ ਹੈਗੀ 6 ਮਹੀਨਿਆਂ ਦੀ ਜੀ।
ਦੁੱਧ ਦਾ ਰਿਕਾਰਡ ਕਿੰਨਾ ਕੁ ਹੈ?
ਦੁੱਧ ਇਹ ਕੱਢਦੀ ਹੈ 20-21 ਲੀਟਰ।
ਅੱਛਾ।
ਇਹ ਕੱਢ ਦਿੰਦੀ ਹੈ ਜੀ।
ਅੱਛਾ, ਅੱਛਾ। ਵਧੀਆ ਦੁੱਧ ਦਾ ਰਿਕਾਰਡ ਆ। ਪਰਲੀ ਝੋਟੀ?
ਆਹਾ ਜੀ।
ਹਾਂ।
ਇਹਦੇ ਥੱਲੇ ਹੁਣ 14 ਲੀਟਰ ਆ ਜੀ। ਇਹਨੂੰ ਹੋ ਗਏ 10 ਕੁ ਦਿਨ ਹੋਏ ਨੇ ਸੂਈ ਨੂੰ ਇਹਨੂੰ।
ਠੀਕ ਹੈ ਜੀ। ਅਗਲੀ ਜੀ?
ਇਹ ਘਰ ਦੀ, ਇਹ ਵੀ ਘਰ ਦੀ ਕੱਟੀ ਆ ਜੀ।
ਇਹ ਕਿਹੜੇ ਬੁੱਲ ਦੀ ਹੈ ਜੀ?
ਇਹ ਤਾਂ ਪਹਿਲਾਂ ਦੀ ਲਵਾਈ ਹੋਈ ਆ ਜੀ।
ਅੱਛਾ।
ਹਾਂ।
ਇਹ ਵੀ ਬਾਖੜੀ ਆ?
ਹਾਂ, ਇਹ ਵੀ ਬਾਖੜਾ ਜੀ, ਇਹ ਕੱਢੀ ਜਾਂਦੀ ਆ 16-17 ਲੀਟਰ ਦਾ ਜੀ।
ਠੀਕ ਆ। ਇਹ ਵੱਡੀ ਮੈਂਸ?
ਇਹ ਵੱਡੀ ਮੈਂਸ ਆ ਜੀ। ਹਟ। ਹਟ ਜਾ। ਹੋ ਜਾ ਖੜਾ, ਚੱਲ ਪੁੱਤ। ਹੋ ਜਾ। ਹੋ ਜਾ ਕੇ।
ਇਹ ਬਾਖੜੀ ਹੈ ਜੀ ਹੁਣ?
ਇਹ ਛੱਡਤੀ ਦੁੱਧੋਂ, ਇਹ 2 ਮਹੀਨੇ ਰਹਿ ਗਏ ਸੂਣ ਦੇ।
ਇਹਦਾ ਦੁੱਧ ਦਾ ਰਿਕਾਰਡ ਵਗੈਰਾ ਕਿੰਨਾ ਕੁ ਹੈ?
ਇਹਦਾ 18 ਕਿਲੋ ਆ ਜੀ।
ਅੱਛਾ, ਇਹ ਕਿੱਧਰੋਂ, ਆਪਣੀ ਹੈ, ਘਰ ਦੀ ਹੈ?
ਇਹ ਵੀ ਘਰ ਦੀ ਆ ਜੀ।
ਠੀਕ ਹੈ, ਠੀਕ ਹੈ, ਠੀਕ। ਉਧਰ ਛੋਟੇ ਬੱਚੇ ਬੈਠੇ ਨੇ ਜੀ, ਕੱਟੀਆਂ ਜਿਹੜੀਆਂ ਪਿਛਲੇ ਸੂਏ ਦੀਆਂ ਨੇ।
ਉਹ ਬਜਰੰਗੀ ਦੀ ਕੱਟੀ ਆ, ਉਹਦਾ ਗੋਲੂ 2 ਦਾ।
ਅੱਛਾ ਜੀ।
ਹਾਂ ਜੀ, ਮਾਂ ਦਾ 18 ਕਿਲੋ ਆ, ਬੜੀ ਮੈਂਸ ਦੀ ਕੱਟਾ ਇਹ।
ਠੀਕ ਹੈ ਜੀ। ਆਹ 2 ਨੰਬਰ ਤੇ ਜੀ?
ਇਹ 2 ਨੰਬਰ ਤੇ ਇੰਦਰ ਬੁੱਲ ਦੀ ਕੱਟੀ ਆ ਜੀ।
ਅੱਛਾ ਜੀ।
ਹਾਂ, ਰਸੇੜੀ ਵਾਲੇ ਦੀ।
ਮਾਂ ਦਾ ਦੁੱਧ ਕਿੰਨਾ ਕੁ ਜੀ ਆਪਣੇ ਕੋਲ?
ਇਹਦੀ ਮਾਂ ਦੁੱਧ 17 ਕਿਲੋ ਆ ਜੀ।
ਠੀਕ ਹੈ ਜੀ। 3 ਨੰਬਰ ਜੀ?
ਇਹ ਬਜਰੰਗੀ ਲਜਵਾਨਾ ਦੀ ਆ ਜੀ ਕੱਟੀ।
ਅੱਛਾ ਜੀ।
ਹਾਂ, ਇਹਦੀ ਮਾਂ ਦਾ 20 ਲੀਟਰ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ। ਇਹ ਕੱਟੀ ਜੀ?
ਇਹ ਕਿਹੜੇ ਦੀ ਆ? ਇਹ ਸਰਕਾਰੀ ਸੀਮਨ ਦੀ ਆ ਜੀ।
ਅੱਛਾ।
ਹਾਂ ਜੀ।
ਆਪਣੇ ਉਰੇ ਹਸਪੀਟਲ ਚ ਲਵਾਇਆ ਹੋਣਾ?
ਹਾਂ ਜੀ, ਹਾਂ।
ਇਹਦੀ ਮਾਂ ਦਾ ਰਿਕਾਰਡ ਕੀ ਆ? ਭਲੂਣ ਦਾ 13 ਲੀਟਰ ਜੀ। ਆਹ ਦੂਜੀ ਕੱਟੀ ਜੀ?
ਇਹ ਵੀ ਸਰਕਾਰੀ ਦੀ ਆ ਜੀ।
ਠੀਕ ਹੈ ਜੀ। ਆਹ ਅਗਲੀ ਕੱਟੀ ਛੋਟੀ ਜੀ?
ਉਹ ਇੰਦਰ ਬੁੱਲ ਦੀ ਆ।
ਇੰਦਰ ਬੁੱਲ ਦੀ ਆ। ਆਹ ਕੱਟਾ ਕਿਹੜੇ ਬੁੱਲ ਦਾ ਜੀ?
ਇਹ ਮੋਦੀ ਦਾ ਜੀ।
ਮੋਦੀ ਦਾ ਜੀ?
ਹਾਂ ਜੀ।
ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 2.5 ਸਾਲ ਹੋ ਗਈ।
ਅੱਛਾ, ਵਧੀਆ ਹਾਈਟ ਆ। ਇਹਦੀ ਮਾਂ ਦਾ ਕੀ ਰਿਕਾਰਡ ਆ?
ਮਾਂ ਦਾ 16 ਲੀਟਰ ਜੀ।
ਠੀਕ ਹੈ ਜੀ।
ਆਪਣੀ ਕੱਟੀ ਤੇ ਬਾਹਰ ਪਾਣ ਜਾਂਦਾ।
ਇਹ ਝੋਟੀ ਕਿਹੜੇ ਬੁੱਲ ਦੀ ਹੈ ਜੀ?
ਇਹ ਕੱਟੀ ਲੈਤੀ ਜੀ।
ਅੱਛਾ।
ਹਾਂ।
ਕਿੰਨੀ ਉਮਰ ਹੈ ਇਹਦੀ?
ਇਹ 4 ਸਾਲ ਹੋ ਗਏ ਜੀ।
ਅੱਛਾ, ਸੂ ਪਈ ਹੁਣ?
ਹਾਂ, ਸੂਈ ਸੀ।
ਕੈ ਕੁ ਦਿਨ ਹੋ ਗਏ?
ਉਹ ਹਫ਼ਤਾ ਹੋ ਗਿਆ ਜੀ।
ਦੁੱਧ ਕਿੰਨਾ ਕੁ ਹੁਣ?
ਦੁੱਧ 9 ਲੀਟਰ ਆ ਜੀ।
ਅੱਛਾ।
ਖੜ ਜਾ, ਹੁਣੇ ਚੱਲੇ ਬਸ ਇਹਦੇ ਜੀ। ਭਾਈ ਚੱਲੀ ਜੀ, ਬਾਹਲਾ ਧਾਨ ਪਾ ਦੀ।